ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ ਆਦਮਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਤੀਜਾ ਸੂਆ ਸੂਣਾ ਤੇ ਤਕਰੀਬਨ ਹਫਤਾ ਕੁ ਇਹਦਾ ਹਜੇ ਦਿਨ ਪੂਰੇ ਹੋਣ ਦਾ ਬਾਕੀ ਪਿਆ ਗਾ। ਬਾਕੀ ਪਸ਼ੂ ਦਾ ਉੱਪਰ ਨੀਚੇ ਕੋਈ ਪਤਾ ਨਹੀਂ ਹੁੰਦਾ, ਉੱਪਰ ਨੀਚੇ ਵੀ ਦਿਨ ਪਸ਼ੂ ਲੈ ਜਾਂਦਾ ਹੁੰਦਾ ਗਾ। ਤੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ, ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ, ਐਂ ਪਸ਼ੂ ਰੱਖੇ ਹੋਏ ਹੈਗੇ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਬਾਕੀ ਗਾਵਾਂ ਰੱਖੀਆਂ ਹੋਈਆਂ ਵਾਹਵਾ ਬਾਈ ਦੀਆਂ, ਦੁੱਧ ਤੇ ਲਾਈਆਂ, ਉਹ ਬਾਹਰ ਆ। ਇਹ ਚੰਗੇ ਸੀਮਨ ਦੀ ਆਪ ਆ ਇਹ, ਜਿਹੜਾ ਇਹਦੇ ਲੱਗਿਆ ਵਾ ਉਹ ਵੀ ਬਹੁਤ ਚੰਗਾ ਲੱਗਿਆ ਵਾ। ਰੇਟ ਵੀਡੀਓ ਦੇ ਵਿੱਚ ਹੀ ਹੋ ਜਾਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਾਂਗੇ ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਮੱਝ ਨੂੰ ਖਰੀਦ ਸਕਦੇ ਹੋ। ਇੱਥੇ ਆ ਕੇ ਤਸੱਲੀ ਕਰ ਲਿਓ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਤੇ ਫੁੱਲ ਤਸੱਲੀ ਕਰਕੇ ਹਰੇਕ ਪੱਖ ਤੋਂ ਫਿਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ, ਬਾਈ ਨਾਲ ਸਾਰੀ ਆਪਾਂ ਗੱਲਬਾਤ ਕਰਾਉਨੇ ਆ ਤੇ ਮੱਝ ਦੀ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ, ਆਪਣਾ ਨਾਮ ਦੱਸ ਦਿਓ।
ਨਾਂ ਬਾਈ ਗੁਰਜਿੰਦਰ ਸਿੰਘ ਹੈ।
ਠੀਕ ਹੈ। ਤੇ ਜਿਹੜੀ ਆਪਾਂ ਬਾਈ ਇਹ ਮੱਝ ਵੇਚਣ ਲੱਗੇ ਆ, ਆਪਣੇ ਘਰ ਦੀ ਹੋਈ ਆ ਨਾ?
ਘਰ ਦੀ ਹੈ ਬਾਈ।
ਠੀਕ ਆ। ਪਹਿਲਾਂ ਵਾਲੇ ਸੂਇਆਂ ਦੇ ਵਿੱਚ ਆਪਣੇ ਕੋਲ ਹੀ ਸੀ?
ਆਪਣੇ ਕੋਲੇ ਹੀ ਹੈ ਬਾਈ।
ਠੀਕ ਆ। ਤੇ ਕਿਹੜਾ ਸੂਆ ਸੂਣਾ ਇਸ ਵਾਰ ਇਹਨੇ?
ਤੀਜਾ ਸੂਆ ਸੂਣਾ ਬਾਈ।
ਤੀਜਾ ਸੂਆ ਇਸ ਵਾਰ ਸੂਣਾ।
ਹਾਂ।
ਤੇ ਦੂਜੇ ਸੂਏ ਦੇ ਵਿੱਚ ਕਿੰਨਾ ਦੁੱਧ ਦਿੱਤਾ ਇਹਨੇ?
ਦੂਜੇ ਸੂਏ 'ਚ ਬਾਈ 16-17 ਕਿਲੋ ਦੁੱਧ ਦਿੱਤਾ ਵਾ।
16-17 ਆਪਾਂ ਚੋਇਆ?
ਹਾਂ ਹਾਂ ਬਾਈ।
ਠੀਕ ਹੈ। ਤੇ ਇਸ ਵਾਰ ਫਿਰ ਕੀ ਉਮੀਦ ਆ ਗਈ?
20 ਦੀ ਉਮੀਦ ਹੈ ਬਾਈ ਇਸ ਵਾਰ।
ਇਸ ਵਾਰ 20 ਦੇ ਦੂ?
ਹਾਂ।
ਠੀਕ ਹੈ। ਤੇ ਮਤਲਬ ਕਿ ਜਿੰਨਾ ਦੁੱਧ ਦਿੱਤਾ ਹੈ, ਓਨਾ ਤਾਂ ਆਪਣੀ ਜਮੀ ਗਾਰੰਟੀ ਹੈ ਫਿਰ, ਹਨਾ?
ਹਾਂ, ਉਨੀ ਜਮਾ ਗਾਰੰਟੀ, ਚੋ ਕੇ ਵੀ ਦੇ ਦਾਂਗੇ ਬਾਈ।
ਹਾਂ, ਬਾਕੀ ਤੀਜੇ ਸੂਏ 'ਚ ਪਸ਼ੂ ਦੁੱਧ ਵੱਧਦਾ ਵੀ ਆ ਨਾ?
ਹਾਂ।
ਤੀਜੇ ਸੂਏ ਅਸਲ ਪਸ਼ੂ ਵੱਧਦਾ ਦੁੱਧ ਤਾਂ।
ਹਾਂ ਹਾਂ ਬਾਈ।
ਠੀਕ ਹੈ। ਤੇ ਬਾਕੀ ਆਪਾਂ ਤਸੱਲੀ ਕਰਾ ਵੀ ਦਵਾਂਗੇ, ਹਨਾ?
ਹਾਂ ਹਾਂ।
ਠੀਕ ਹੈ। ਤੇ ਕਿੰਨੇ ਕੁ ਦਿਨ ਰਹਿੰਦੇ ਆ ਇਹਦੇ ਸੂਣ ਦੇ?
ਇਹਦੇ ਬਾਈ 1 ਤਰੀਕ ਨੂੰ ਦਿਨ ਪੂਰੇ, 7 ਦਿਨ ਪਏ।
ਹਫਤਾ ਪਿਆ ਹਜੇ?
ਹਾਂ।
ਇੱਕ ਨੂੰ ਦਿਨ ਪੂਰੇ ਆ?
ਹਾਂ।
ਠੀਕ ਹੈ। ਤੇ ਬਾਕੀ ਕੋਈ ਪਸ਼ੂ ਦਾ ਪਤਾ ਨਹੀਂ ਹੁੰਦਾ, ਹਨਾ?
ਹਾਂ।
ਉੱਪਰ ਨੀਚੇ ਦਿਨ ਲਿਜਾਣ ਦਾ। ਇੰਨੇ ਦਿਨ ਜਾਣੀ ਹਜੇ ਦਿਨ ਪੂਰੇ ਹੋਣ ਚ ਪਏ ਆ। ਤੇ ਆਪ ਇਹਦਾ ਪਤਾ ਕਿਹੜੇ ਸੀਮਨ ਦੀ ਆ ਇਹ?
ਆ ਬਾਈ ਇਹ ਸਰਕਾਰੀ ਸੀਮਨ ਦੀ, ਇਹਦਾ ਆਪ ਦਾ ਤਾਂ ਪਤਾ ਨਹੀਂ, ਇਹਦੇ ਲਕਸ਼ਮੀ ਵਾਲਿਆਂ ਦਾ ਲੱਗਿਆ ਵਾ।
ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹ LDF ਵਾਲਿਆਂ ਦਾ ਲੱਗਿਆ ਵਾ?
ਹਾਂ ਹਾਂ।
ਕਿਹੜਾ ਲੱਗਿਆ ਵਾ? ਕੋਹੇਨੂਰ?
ਕੋਹੇਨੂਰ ਦਾ ਲੱਗਿਆ ਬਾਈ।
ਠੀਕ ਆ, ਲਕਸ਼ਮੀ ਵਾਲਿਆਂ ਦੇ ਕੋਹੇਨੂਰ ਦਾ ਇਹਦੇ ਸੀਮਨ ਲੱਗਿਆ ਵਾ। ਠੀਕ ਆ। ਤੇ ਆਪ ਇਹ ਸਰਕਾਰੀ ਦੀ ਆ ਵੀ ਇਹਦਾ ਜਾਣੀ ਉਹ ਪ੍ਰੋਪਰ ਇਹਦਾ ਰਿਕਾਰਡ ਨਹੀਂ ਪਤਾ ਵੀ ਹੈ ਕਿਹੜੇ ਬੁੱਲ ਦੀ ਆ ਨਾ, ਨੰਬਰ ਨਹੀਂ ਪਤਾ?
ਐ ਨਹੀਂ ਪਤਾ ਬਾਈ।
ਠੀਕ ਆ। ਊਂ ਜਾਣੀ ਆਪਾਂ ਨੂੰ ਪੱਕਾ ਕਨਫਰਮ ਆ ਵੀ ਹੈ
ਹਾਂ, ਉਹਨੂੰ ਪੱਕਾ ਪਤਾ ਕਿ ਸਰਕਾਰੀ ਸੀਮਨ ਦੀ ਹੈ।
ਠੀਕ ਆ, ਵੀ ਆਪ ਸਰਕਾਰੀ ਸੀਮਨ ਦੀ ਆ।
ਹਾਂ ਹਾਂ ਬਾਈ।
ਠੀਕ ਆ। ਤੇ ਚੋਣ ਚਾਣ ਚ ਕਿਵੇਂ ਰਹੀ ਹੈ, ਜਿਵੇਂ ਆਪਾਂ ਪਹਿਲਾਂ ਸੂਏ ਦੁੱਧ ਚੋਇਆ ਇਹਦਾ?
ਚੋਣ ਚ ਬਾਈ ਬਹੁਤ ਵਧੀਆ ਰਹੀ ਹੈ।
ਠੰਡੀ ਰਹੀ ਹੈ?
ਹਾਂ, ਪੂਰੀ ਸੀਲ ਰਹੀ।
ਤੇ ਦੁੱਧ ਕਿੰਨਾ ਕੁ ਟਾਈਮ ਦੇ ਜਾਂਦੀ ਹੈ?
8 ਮਹੀਨੇ ਦੁੱਧ ਦਿੰਦੀ ਹੈ ਬਾਈ।
ਲੰਮਾ ਸਮਾਂ ਦੁੱਧ ਦੇ ਜਾਂਦੀ ਹੈ?
ਹਾਂ।
ਠੀਕ ਹੈ। ਤੇ ਊਂ ਮਿਲਦੀ ਬੱਚੇ ਦੀ ਐਂਡ ਤਾਈਂ?
ਹਾਂ, ਬੱਚੇ ਦੀ ਮਿਲਦੀ ਹੈ ਬਾਈ।
ਠੀਕ ਹੈ। ਥਣਾਂ ਥੁਣਾਂ ਨੂੰ?
ਥਣਾਂ ਥੁਣਾਂ ਦੀ ਪੂਰੀ ਸਾਫ ਆ ਬਾਈ।
ਸਾਫ ਓਕੇ ਹੈ ਜਮਾ?
ਹਾਂ।
ਠੀਕ ਆ। ਤੇ ਮੁੱਲ?
ਮੁੱਲ ਬਾਈ ਇਹਦਾ 2 ਲੱਖ ਆ।
ਮੁੱਲ ਪੂਰਾ 2 ਲੱਖ?
ਹਾਂ ਬਾਈ।
ਠੀਕ ਹੈ। ਮੌਕੇ ਤੇ ਹੋ ਜੂ ਮਾਣ ਤਾਣ, ਹਨਾ?
ਹਾਂ ਹਾਂ, ਹੋ ਜੂ ਬਾਈ।
ਠੀਕ ਹੈ। ਖੋਲ ਲਾ।
ਮੈਂ ਪਾਣੀ ਪੀ ਲੈਣ।
ਲੋ ਜੀ ਦੋਸਤੋ, ਡਿਟੇਲ ਆਪਾਂ ਇਹਦੀ ਤਕਰੀਬਨ ਸਾਰੀ ਲੈਤੀ। ਬਾਕੀ ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਹੈ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਕਨਫਰਮ ਕਰ ਸਕਦੇ ਹੋ। ਤੀਜਾ ਸੂਆ ਸੂਣਾ ਹੈ, ਕੱਦ ਕਾਠ ਵੀ ਚੰਗਾ ਹੈ, ਫੇਸ ਬਹੁਤ ਸੋਹਣਾ ਗਾ, ਸਿੰਗਾਂ ਦੀ ਐਨ ਜਮਾ ਕੁੰਡੀ ਆ ਤੇ ਢਾਂਚਾ ਵੀ ਬਹੁਤ ਖੁੱਲਾ ਡੁੱਲਾ ਵੱਡੇ ਢਾਂਚੇ ਦੀ ਹੈ। ਚੜਾਈ ਚੜੂਈ ਬਹੁਤ ਆ ਤੇ ਤਿਆਰੀ ਵੀ ਬਹੁਤ ਚੰਗੀ ਆ। ਬਾਕੀ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਮੁੱਢ ਮੋਟਾ ਤੇ ਥੱਲੇ ਨੂੰ ਪਤਲੇ ਹੁੰਦੇ ਜਾਂਦੇ ਆ ਤੇ ਨਾੜਾਂ ਵੀ ਬਹੁਤ ਆ।
ਮੋੜ ਦੇ।
ਤੇ ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਕਿੰਨੀ ਹੈਗੀ। ਵੇਲ ਵੀ ਚੰਗੀ ਆ, ਕਿਸੇ ਪੱਖ ਤੋਂ ਨਹੀਂ ਖੁੰਝੀ ਮੱਝ। ਸਿੰਗ ਤੁਸੀਂ ਦੁਬਾਰੇ ਦੇਖ ਸਕਦੇ ਹੋ, ਚੰਗੀ ਸੰਭੀ ਬਲੀ ਆ ਤੇ ਨਾੜਾਂ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਹੈਗੀਆਂ। ਬਾਕੀ ਹਜੇ ਹਫਤਾ ਪਿਆ ਤੇ ਤਿਆਰੀ ਹੁਣ ਵੀ ਚੰਗੀ ਹੈ ਤੇ ਜੇ ਇੱਕ ਹਫਤਾ ਲਿਆਂਦੀ ਆ, ਮੈਂ ਦਾ ਵੀ ਬਹੁਤ ਚੰਗਾ ਇਹਨੇ ਅਡਰ ਤਿਆਰ ਕਰ ਲੈਣਾ। ਤੇ ਉਹ ਰੱਖੂਗੀ ਤਾਂ ਪਿੱਛੇ ਨੂੰ ਕੱਢਦੀ ਆ ਲੇਵਾ ਵਧੀਆ।
ਹਾਂ, ਪਿੱਛੇ ਨੂੰ ਪੂਰਾ ਕੱਢੂ ਬਾਈ।
ਠੀਕ ਆ, ਤੇ ਮੂਹਰ ਨੂੰ ਵੀ ਹੈ।
ਹਾਂ ਹਾਂ, ਪੂਰਾ ਕੱਢੂ।
ਮੈਂ ਦਾ ਵੀ ਚੰਗਾ ਅਡਰ ਤਿਆਰ ਕਰੂਗੀ ਤੇ ਬਾਕੀ ਮੌਕੇ ਤੇ ਪਤਾ ਲੱਗੂ ਵੀ ਕਿਸ ਤਰ੍ਹਾਂ ਦਾ ਅਡਰ ਤਿਆਰ ਕਰਦੀ ਹੈ। ਤੇ ਬਾਕੀ ਮੱਝ ਚੰਗੀ ਆ, ਕਿਸੇ ਪੱਖ ਤੋਂ ਕੋਈ ਇਹਦੇ ਵਿੱਚ ਲੱਗਦਾ ਨਹੀਂਗਾ ਵੀ ਕੋਈ ਘਾਟ ਆ। ਤੇ ਫੇਰ ਵੀ ਤਸੱਲੀ ਅੱਗੇ ਤੁਸੀਂ ਕਰਨੀ ਆ। ਤੇ ਬਾਕੀ ਠੰਡੀ ਆ ਊਂ ਵੀ, ਤੇ ਕੋਈ ਜ਼ਿਆਦਾ ਨਹੀਂ ਡਰਦੀ ਜਿਵੇਂ ਮੈਂ ਉੱਪਰ ਆ। ਤੇ ਤਸੱਲੀ ਅੱਗੇ ਤੁਸੀਂ ਕਰਨੀ ਆ, ਆਵਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰੀ ਤੁਹਾਨੂੰ ਆਪਾਂ ਥਣ ਦਿਖਾ ਦਿੰਦੇ ਹਾਂ। ਥਣ ਬਹੁਤ ਵਧੀਆ ਹੈਗੇ, ਦੇਖ ਸਕਦੇ ਹੋ ਨਾੜਾਂ ਨੂੜਾਂ ਬਹੁਤ ਚੰਗੀਆਂ ਹੈਗੀਆਂ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।